ਹਾਂਜੀ ਕਿਸਾਨ ਵੀਰੋ, ਸਤਿ ਸ਼੍ਰੀ ਅਕਾਲ। Harvail Gill Dairy Farming YouTube channel ਤੇ ਤੁਹਾਡਾ ਸਵਾਗਤ ਹੈ। ਸਾਰਿਆਂ ਨੂੰ ਰਿਕੁਐਸਟ ਹੈ ਕਿ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ, ਬੈਲ ਆਈਕਨ ਨੂੰ ਔਨ ਕਰ ਲਿਓ ਤਾਂ ਜੋ ਆਉਣ ਵਾਲੀਆਂ ਨਵੀਂ ਵੀਡੀਓ ਦੀਆਂ ਨੋਟੀਫਿਕੇਸ਼ਨ ਤੁਹਾਨੂੰ ਮਿਲਦੀਆਂ ਰਹਿਣ। ਇੱਥੇ ਫਾਰਮ ਤੇ ਵਿਜ਼ਿਟ ਕਰਨ ਲਈ ਪਿੰਡ ਜੋੜ ਸਿੰਘ ਵਾਲਾ, ਤਹਿਸੀਲ ਪੱਟੀ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ। ਕੰਟੈਕਟ ਨੰਬਰ ਆਪਣੇ 9906382025। ਅੱਜ ਤੁਹਾਨੂੰ ਦਿਖਾਉਣੇ ਆ ਬਹੁਤ ਸੋਹਣੀ ਦੂਜੇ ਸੂਏ ਮੋਹਰਾ ਦੀ ਝੋਟੀ ਸੂਈ, ਬਿਲਕੁਲ ਇਹਦੇ ਦੋ ਹੀ ਥਣ, ਤਾਂ ਕਿਸਮਤ ਵਾਲੀ ਆ। ਇਹੋ ਜਿਹੀ ਚੀਜ਼ ਨੂੰ ਆਪਾਂ ਬਹੁਤ ਯਾਨੀ ਕਿ ਇੱਕ ਪੁਰਾਣੇ ਜਿਹੜੇ ਪਰੰਪਰਾ ਰੀਤੀ ਰਿਵਾਜ ਤੇ ਦੋ ਥਣਾਂ ਵਾਲੀ ਨੂੰ ਕਦੀ ਘਰ ਚੋਂ ਗਵਾਉਂਦੇ ਨਹੀਂ ਸੀ ਹੁੰਦੇ ਪੁਰਾਣੇ ਬਜ਼ੁਰਗ, ਕਹਿੰਦੇ ਹੁੰਦੇ ਸੀ ਕਿ ਕਰਮਾਂ ਵਾਲੀ ਆ। ਤਾਂ ਇਸ ਚੀਜ਼ ਨਾਲ ਵਾਧਾ ਘਰ 'ਚ ਹੁੰਦਾ ਵਾ। ਤਾਂ ਦੋ ਥਣ ਨੇ, ਬਹੁਤ ਸੋਹਣੇ ਲੱਗੇ ਆ, ਚੰਗੀ ਕੁਆਲਿਟੀ ਆ। ਦੁੱਧ ਵੀ ਇਹਦੇ ਥੱਲੇ ਇਸ ਟਾਈਮ 8-9 ਲੀਟਰ ਆ। ਆ ਚੈੱਕ ਕਰੋ, ਦੋ ਹੀ ਥਣ ਆ। ਚਲੋ ਤੋਰਿਓ ਅੱਗੇ ਨੂੰ। ਪਿੱਛੇ ਕੱਟੀ ਆ, 12-13 ਦਿਨ ਦੀ ਸੂਈ ਆ। ਚੰਗਾ ਪਿੱਠ ਪੂਰਾ ਪੱਧਰ ਆ, ਥਣ ਹਵਾਨੇ ਦੀ ਕੁਆਲਿਟੀ ਬਹੁਤ ਵਧੀਆ। ਪਿੱਛੇ ਫੀਮੇਲ ਕਾਫ ਆ ਤੇ ਚੰਗੀ ਚੁਆਈ ਕਰਾਉਂਦੀ ਆ ਦੁੱਧ ਦੀ ਵੀ। ਬਾਕੀ ਪ੍ਰਮਾਤਮਾ ਮਿਹਰ ਕਰੇ ਇਹਦੇ ਤੇ। ਤਾਂ ਇਹ ਸਪੈਸ਼ਲ ਪੀਸ ਆ ਜਿਹੜਾ, ਇਹ ਜਿਹਦੇ ਵੀ ਹਿੱਸੇ ਆਇਆ ਕਰਮਾਂ ਵਾਲਾ ਹੋਊਗਾ ਉਹ। ਬਾਕੀ ਆਪਣਾ ਤਾਂ ਸੇਲ ਪਰਚੇਜ ਦਾ ਕੰਮ ਆ। ਬਹੁਤ ਵਧੀਆ। ਪਿੱਛੇ ਫੀਮੇਲ ਕਾਫ ਆ, ਕੱਟੀ ਆ। ਸਿੰਗ ਦੀ ਬਣਤਰ ਵੀ ਵੇਖ ਲਓ, ਥਣ ਕੁਆਲਿਟੀ ਚੰਗਾ, ਪਿੱਠ ਪੂੜਾ ਰਾਜੀ ਆ ਕੱਟੀ। ਬਾਕੀ ਤੁਹਾਨੂੰ ਬੱਚਾ ਵੀ ਦਿਖਾ ਦਿੰਦੇ ਆ। ਇਹ ਪਿੱਛੇ ਕੱਟੀ ਆ ਜੀ, ਬਹੁਤ ਵਧੀਆ। ਤਾਂ ਮਿਲਦੇ ਆ ਇੱਕ ਨਵੀਂ ਅਪਡੇਟ ਦੇ ਨਾਲ। ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।